ਡਾਕਟਰ manmohan singh ਨੂੰ ਜ਼ਿਆਦਾਤਰ ਲੋਕ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਵਜੋਂ ਯਾਦ ਕਰਨਗੇ। ਕੁਝ ਉਹਨਾਂ ਨੂੰ ਭਾਰਤ ਦੀ ਅਰਥ ਵਿਵਸਥਾ ਨੂੰ ਦੁਨੀਆ ਨਾਲ ਜੋੜਨ ਵਾਲੇ ਪਾਲਿਸੀ ਮੇਕਰ, ਨੀਤੀ ਘਾੜੇ ਵਜੋਂ ਯਾਦ ਰੱਖਣਗੇ। ਕਈਆਂ ਲਈ ਉਹ ਇੱਕ ਮਹਾਨ ਪੰਜਾਬੀ ਨੇ ਤੇ ਕਈਆਂ ਲਈ ਉਹ ਸਿੱਖ ਸ਼ਖਸੀਅਤ ਨੇ। ਇਹ ਸਭ ਕੁਝ ਉਹ ਨੇ, ਪਰ manmohan singh ਦੇ ਦਿਲ ਵਿੱਚ ਪੜ੍ਹਨ ਪੜ੍ਹਾਉਣ ਲਈ ਜਿਹੜਾ ਜਜ਼ਬਾ ਤੇ ਪਿਆਰ ਸੀ, ਉਸ ਹਿਸਾਬ ਨਾਲ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਇੱਕ ਸਾਬਕਾ ਸਟੂਡੈਂਟ ਤੇ ਪ੍ਰੋਫੈਸਰ ਵਜੋਂ ਵੀ ਖਾਸ ਤੌਰ ਤੇ ਯਾਦ ਕੀਤਾ ਜਾਵੇਗਾ। ਗੱਲ ਅਸੀਂ ਮੂਲ ਤੌਰ ਤੇ ਪੰਜਾਬ ਯੂਨੀਵਰਸਿਟੀ ਤੇ manmohan singh ਦੇ ਰਿਸ਼ਤੇ ਦੀ ਕਰੀਏ ਤਾਂ ਗੱਲ ਪਿਸ਼ੌਰ ਤੱਕ ਜਾਂਦੀ ਹੈ ਤੇ 47 ਤੱਕ ਜਾਂਦੀ ਹੈ। ਜੇਹਲਮ ਜ਼ਿਲ੍ਹੇ ਦੇ ਗਾਹ ਪਿੰਡ ਵਿੱਚ ਦਾਦਾ ਦਾਦੀ ਨਾਲ ਆਪਣਾ ਸ਼ੁਰੂਆਤੀ ਬਚਪਨ ਬਿਤਾਉਣ ਤੋਂ ਬਾਅਦ manmohan singh 11 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਕੋਲ ਪਿਸ਼ੌਰ ਪਹੁੰਚੇ, ਜਿੱਥੇ ਉਹਨਾਂ ਦੇ ਪਿਤਾ ਦਾ ਸੁੱਕੇ ਮੇਵਿਆਂ ਮਤਲਬ ਡਰਾਈ ਫਰੂਟਸ ਦਾ ਬਿਜ਼ਨਸ ਸੀ। ਵੰਡ ਦਾ ਵੇਲਾ ਆਉਣ ਵਾਲਾ ਸੀ। ਸੰਨ 47 ਵਿੱਚ manmohan singh ਨੇ ਮੈਟ੍ਰਿਕ ਦੀ ਪ੍ਰੀਖਿਆ ਦੇਣੀ ਸੀ, ਕਲਾਸ 10th। Paper March ਮਹੀਨੇ ਵਿੱਚ ਸਨ ਤੇ ਪੰਜਾਬ ਯੂਨੀਵਰਸਿਟੀ ਲਾਹੌਰ ਨੇ ਇਹ ਪੇਪਰ ਲੈਣੇ ਸਨ। ਸ਼ਾਇਦ ਨਹੀਂ ਸੀ ਪਤਾ ਕਿ ਇਹਨਾਂ ਇਮਤਿਹਾਨਾਂ ਦਾ ਰਿਜ਼ਲਟ ਕਦੇ ਨਹੀਂ ਆ ਸਕੇਗਾ। ਵਹਿਸ਼ਤ ਦੇ ਉਸ ਸਮੇਂ ਵਿੱਚ ਪਿੰਡ ਗਾਹ ਵਿੱਚ manmohan singh ਦੇ ਦਾਦਾ ਜੀ ਦਾ ਕਤਲ ਕਰ ਦਿੱਤਾ ਗਿਆ ਸੀ। ਵੰਡ 14 ਤੇ 15 ਅਗਸਤ ਦੀ ਰਾਤ ਨੂੰ ਹੋ ਜਾਏਗੀ, ਇਸ ਦਾ ਐਲਾਨ 3 ਜੂਨ 1947 ਨੂੰ ਹੋ ਗਿਆ ਸੀ। ਜੱਦੀ ਘਰ ਗਾਹ, ਰਿਸ਼ਤੇਦਾਰਾਂ ਨਾਲ ਭਰਿਆ ਚਕਵਾਲ, ਮੌਜੂਦਾ ਘਰ ਪਿਸ਼ੌਰ, ਸਭ ਨਵੇਂ ਬਣੇ ਪਾਕਿਸਤਾਨ ਵਿੱਚ ਚਲਾ ਗਿਆ। ਪਰਿਵਾਰ ਪਹਿਲਾਂ ਯੂਪੀ ਦੇ ਹਲਦਵਾਨੀ ਗਿਆ, ਜਿੱਥੇ manmohan singh ਦੇ ਪਿਤਾ ਦੇ ਕਾਰੋਬਾਰੀ ਰਿਸ਼ਤੇ ਵਗੈਰਾ ਸਨ, ਨਾਲੇ ਤਾਂ ਜੋ ਹੱਲਿਆਂ ਤੋਂ ਦੂਰ ਹੋ ਸਕੇ। ਵੰਡ ਵਿੱਚ ਪੰਜਾਬ ਯੂਨੀਵਰਸਿਟੀ ਵੀ ਵੰਡੀ ਗਈ ਸੀ। ਯੂਨੀਵਰਸਿਟੀ ਦੀ ਸਥਾਪਨਾ 1882 ਵਿੱਚ ਲਾਹੌਰ ਵਿੱਚ ਹੋਈ ਸੀ। ਇਹ ਭਾਰਤ ਦੀ ਚੌਥੀ ਅਜਿਹੀ ਯੂਨੀਵਰਸਿਟੀ ਸੀ, ਕਲਕੱਤਾ, ਮਦਰਾਸ ਤੇ ਬੰਬੇ ਤੋਂ ਬਾਅਦ। ਵੰਡ ਵਿੱਚ ਲਾਹੌਰ ਪਾਕਿਸਤਾਨ ਨੂੰ ਚਲਾ ਗਿਆ, ਸੋ ਭਾਰਤੀ ਪੰਜਾਬ ਵਿੱਚ 1 ਅਕਤੂਬਰ 1947 ਨੂੰ ਈਸਟ ਪੰਜਾਬ ਯੂਨੀਵਰਸਿਟੀ ਬਣਾ ਦਿੱਤੀ ਗਈ। ਚੰਡੀਗੜ੍ਹ ਅਜੇ ਬਣਿਆ ਨਹੀਂ ਸੀ, ਸੋ ਰਾਜਧਾਨੀ ਸ਼ਿਮਲਾ ਵਿੱਚ ਮੁੱਖ ਦਫ਼ਤਰ ਬਣਿਆ ਤੇ ਵੱਖ-ਵੱਖ ਡਿਪਾਰਟਮੈਂਟ ਵੱਖ-ਵੱਖ ਸ਼ਹਿਰਾਂ ਦੇ ਕਾਲਜਾਂ ਵਿੱਚ। 1948 ਵਿੱਚ ਸਕੂਲ ਕਾਲਜ ਖੁੱਲ੍ਹੇ ਤੇ ਇਮਤਿਹਾਨ ਕਰਾਉਣ ਦਾ ਕੰਮ ਸ਼ੁਰੂ ਹੋਇਆ। ਸੋ ਫਰਵਰੀ 1948 ਵਿੱਚ ਦਿੱਲੀ ਵਿੱਚ ਐਗਜ਼ਾਮ ਸੈਂਟਰ ਬਣੇ, ਜਿੱਥੇ manmohan singh ਨੇ ਦੁਬਾਰਾ ਮੈਟ੍ਰਿਕ ਦੇ ਪੇਪਰ ਦਿੱਤੇ। ਕਿਤਾਬਾਂ ਵੀ ਨਹੀਂ ਸਨ, ਪਰ ਮਨਮੋਹਨ ਦਾ ਰਿਜ਼ਲਟ ਜ਼ਬਰਦਸਤ ਰਿਹਾ, 850 ਚੋਂ 694 ਨੰਬਰ। ਅਗਲੇ ਹੀ ਮਹੀਨੇ ਮਾਰਚ 1948 ਵਿੱਚ manmohan singh ਤੇ ਉਹਨਾਂ ਦਾ ਪਰਿਵਾਰ ਅੰਮ੍ਰਿਤਸਰ ਆ ਗਏ। ਅਪ੍ਰੈਲ 1948 ਵਿੱਚ manmohan singh ਨੇ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਮੈਡੀਕਲ ਕੋਰਸ ਵਿੱਚ ਦਾਖਲਾ ਤਾਂ ਲਿਆ, ਪਰ ਦਿਲ ਨਾ ਲੱਗਾ। ਸਤੰਬਰ 1948 ਵਿੱਚ ਹਿੰਦੂ ਕਾਲਜ ਵਿੱਚ ਐਡਮਿਸ਼ਨ ਲੈ ਲਈ, ਪਰ ਹੁਣ ਉਹਨਾਂ ਦੀ ਜ਼ਿੰਦਗੀ ਵਿੱਚ ਆਈ ਇਕਨੋਮਿਕਸ। 1950 ਵਿੱਚ ਇੰਟਰ ਦੇ ਇਮਤਿਹਾਨ ਆਏ, ਮਤਲਬ ਅੱਜ ਕੱਲ੍ਹ ਦੇ ਹਿਸਾਬ ਨਾਲ 12ਵੀਂ ਦੇ।
ਤਾਂ ਯੂਨੀਵਰਸਿਟੀ ਵਿੱਚ ਫਸਟ ਆਏ। ਕਹਿੰਦੇ ਨੇ, ਮੇਰੀ ਹਮੇਸ਼ਾ ਗਰੀਬੀ ਨਾਲ ਜੁੜੇ ਮੁੱਦਿਆਂ ਵਿੱਚ ਦਿਲਚਸਪੀ ਸੀ। ਕਿਉਂ ਕੁਝ ਦੇਸ਼ ਗਰੀਬ ਨੇ, ਦੂਜੇ ਅਮੀਰ ਕਿਉਂ ਨੇ? ਮੈਨੂੰ ਦੱਸਿਆ ਗਿਆ ਸੀ ਕਿ ਅਰਥ ਸ਼ਾਸਤਰ, ਇਕਨੋਮਿਕਸ, ਉਹ ਵਿਸ਼ਾ ਹੈ, ਉਹ ਸਬਜੈਕਟ ਹੈ ਜੋ ਇਹ ਸਵਾਲ ਪੁੱਛਦਾ ਹੈ ਤੇ ਇਹਦੇ ਜਵਾਬ ਵੀ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਕੁਝ ਮਿੱਤਰਾਂ ਦੇ ਕਹਿਣ ਤੇ ਉਹਨਾਂ ਨੇ ਕਾਲਜ ਦੇ ਸਟੂਡੈਂਟ ਯੂਨੀਅਨ ਦੇ ਪ੍ਰਧਾਨ ਦੀ ਇਲੈਕਸ਼ਨ ਵੀ ਲੜੀ। ਉਹਨਾਂ ਦੇ ਜੀਵਨ ਦੀ ਇਹ ਪਹਿਲੀ ਇਲੈਕਸ਼ਨ ਸੀ, ਜਿੱਤ ਨਹੀਂ ਸਕੇ। ਪੜ੍ਹਾਈ ਵਿੱਚ ਉਹਨਾਂ ਦੀ ਚੜ੍ਹਾਈ ਜਾਰੀ ਰਹੀ, ਪਹਿਲਾ ਸਥਾਨ ਹਾਸਲ ਕੀਤਾ, BA economics honours. 2 ਸਾਲ ਦਾ ਹੋਰ ਵਜ਼ੀਫਾ ਮਿਲਿਆ ਅੱਗੇ ਪੜ੍ਹਨ ਲਈ। ਉਹਨਾਂ ਨੇ ਚੁਣਿਆ ਪੰਜਾਬ ਯੂਨੀਵਰਸਿਟੀ ਦਾ ਇਕਨੋਮਿਕਸ ਡਿਪਾਰਟਮੈਂਟ, ਜਿਹੜਾ ਹੁਸ਼ਿਆਰਪੁਰ ਵਿੱਚ ਸੀ। ਹੁਣ ਇਸ ਵਿੱਚ ਕੋਈ ਹੈਰਾਨੀ ਨਹੀਂ ਕਿ MA ਵਿੱਚ ਵੀ manmohan singh ਨੇ ਯੂਨੀਵਰਸਿਟੀ ਟੌਪ ਕੀਤਾ ਤੇ ਉਸੇ ਸਾਲ 1954 ਵਿੱਚ ਹੀ 176 ਰੁਪਏ ਮਹੀਨੇ ਦੀ ਤਨਖਾਹ ਤੇ ਰਿਸਰਚ ਸਕਾਲਰ ਵਜੋਂ ਉਹੀ ਇਕਨੋਮਿਕਸ ਡਿਪਾਰਟਮੈਂਟ ਜੁਆਇਨ ਕਰ ਲਿਆ। ਟੀਚਾ ਅਸਲ ਵਿੱਚ ਸੀ ਬ੍ਰਿਟਨ ਦੀ ਕੈਂਬਰਿਜ ਯੂਨੀਵਰਸਿਟੀ ਜਾ ਕੇ ਅੱਗੇ ਪੜ੍ਹਨ ਦਾ। 1955 ਵਿੱਚ ਐਡਮਿਸ਼ਨ ਹੋ ਗਈ ਉੱਥੇ, ਸੇਂਟ ਜੌਨਸ ਕਾਲਜ ਕੈਂਬਰਿਜ, ਤੇ ਕੁਝ ਪੈਸੇ ਯੂਨੀਵਰਸਿਟੀ ਨੇ ਦਿੱਤੇ ਤੇ ਕੁਝ ਘਰੋਂ ਮੰਗਵਾ ਕੇ ਉਹਨਾਂ ਨੇ ਉੱਥੋਂ ਪੜ੍ਹਾਈ ਕੀਤੀ ਤੇ ਜ਼ਾਹਿਰ ਹੈ ਉੱਥੇ ਵੀ ਟੌਪ ਕੀਤਾ। 2 ਸਾਲ ਬਾਅਦ ਕੈਂਬਰਿਜ ਡਿਗਰੀ ਪੂਰੀ ਕਰਕੇ ਵਾਪਸ ਭਾਰਤ ਆ ਗਏ। ਪਲਾਨ ਸੀ ਕਿ ਅਗਲੇ ਸਾਲ PhD ਕਰਨ ਲਈ ਵਾਪਸ ਚਲੇ ਜਾਣਗੇ, ਪਰ ਪੰਜਾਬ ਯੂਨੀਵਰਸਿਟੀ ਨਾਲ ਉਹਨਾਂ ਦਾ ਲਗਾਓ ਵੀ ਸੀ ਤੇ ਕੈਂਬਰਿਜ ਦੀ ਪੜ੍ਹਾਈ ਲਈ ਪੈਸੇ ਦੇਣ ਬਦਲੇ 2 ਸਾਲ ਦਾ ਕਰਾਰ ਵੀ ਕੀਤਾ ਸੀ। ਸ਼ਰਤ ਸੀ ਕਿ ਤਨਖਾਹ ਵਗੈਰਾ ਪੂਰੀ ਮਿਲੇਗੀ, ਪਰ 2 ਸਾਲ PU ਵਿੱਚ ਹੀ ਨੌਕਰੀ ਕਰਨੀ ਪਵੇਗੀ। ਜਦੋਂ PU ਵਿੱਚ ਨੌਕਰੀ ਸ਼ੁਰੂ ਕੀਤੀ ਤਾਂ ਉਸੇ ਸਾਲ 1958 ਵਿੱਚ ਇਕਨੋਮਿਕਸ ਡਿਪਾਰਟਮੈਂਟ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਆ ਗਿਆ ਸੀ ਨਵੇਂ ਕੈਂਪਸ ਵਿੱਚ। ਆਮ ਲੈਕਚਰਰ ਦੀ ਤਨਖਾਹ 250 ਪ੍ਰਤੀ ਮਹੀਨਾ ਤੋਂ ਡਬਲ ਸੈਲਰੀ 500 ਰੁਪਏ ਪ੍ਰਤੀ ਮਹੀਨਾ ਨਾਲ ਸਿੱਧਾ ਸੀਨੀਅਰ ਲੈਕਚਰਰ ਰੱਖਿਆ ਗਿਆ ਸੀ। ਸਾਲ 1959 ਮੁੱਕਦਿਆਂ ਤੱਕ 2 ਸਾਲ ਵਾਲਾ ਕਰਾਰ ਉਹਨਾਂ ਦਾ ਪੰਜਾਬ ਯੂਨੀਵਰਸਿਟੀ ਨਾਲ ਮੁੱਕ ਹੀ ਚੁੱਕਾ ਸੀ।
ਤਾਂ ਉਹਨਾਂ ਨੇ ਆਕਸਫੋਰਡ ਦੇ ਨਫੀਲਡ ਕਾਲਜ ਵਿੱਚ ਇੱਕ ਪਹਿਲਾਂ ਮਿਲੇ ਆਫਰ ਨੂੰ ਰਿਵਾਈਵ ਕੀਤਾ, 2 ਸਾਲ ਵਿੱਚ PhD ਖਤਮ ਵੀ ਕਰ ਲਈ।
ਪੰਜਾਬ ਯੂਨੀਵਰਸਿਟੀ ਨੂੰ ਲੱਗਾ ਕਿ ਸ਼ਾਇਦ ਮਨਮੋਹਨ ਛੱਡ ਹੀ ਨਾ ਜਾਵੇ। ਤਨਖਾਹ ਦੁੱਗਣੀ ਕਰ ਦਿੱਤੀ ਗਈ, 1000 ਰੁਪਇਆ ਮਹੀਨਾ, ਤੇ ਪ੍ਰੋਫੈਸਰ ਰੈਂਕ ਤੇ ਪ੍ਰਮੋਸ਼ਨ ਹੋ ਗਈ। ਉਸ ਵੇਲੇ ਉਹ ਆਪਣੇ ਮਿੱਤਰ TP Srinivasan ਸਮੇਤ PU ਦੇ ਸਭ ਤੋਂ ਘੱਟ ਉਮਰ ਦੇ ਪ੍ਰੋਫੈਸਰ ਸਨ। 33 ਸਾਲ ਦੀ ਉਮਰ ਸੀ। ਵੱਡਾ ਬੰਗਲਾ ਅਲਾਟ ਹੋ ਗਿਆ। ਇਸ ਬੰਗਲੇ ਦੇ ਨਾਲ ਉਹਨਾਂ ਦੇ ਗੁਆਂਢੀ ਸਨ ਮਸ਼ਹੂਰ ਲੇਖਕ ਮੁਲਕ ਰਾਜ ਆਨੰਦ। ਵੈਸੇ ਉਹ manmohan singh ਨਾਲੋਂ 28 ਸਾਲ ਵੱਡੇ ਸਨ, ਪਰ ਪਿਸ਼ੌਰ, ਅੰਮ੍ਰਿਤਸਰ, ਕੈਂਬਰਿਜ ਯੂਨੀਵਰਸਿਟੀ ਤੇ ਫਿਰ ਪੰਜਾਬ ਯੂਨੀਵਰਸਿਟੀ, ਇਹਨਾਂ ਦੋਵਾਂ ਦੇ ਜੀਵਨ ਦੀਆਂ ਤੰਦਾਂ ਕਈ ਥਾਵਾਂ ਜੁੜਦੀਆਂ ਸਨ।
manmohan singh ਦਾ ਟੀਚਰ ਵਜੋਂ ਪੰਜਾਬ ਯੂਨੀਵਰਸਿਟੀ ਵਿੱਚ ਅਖੀਰਲਾ ਸਾਲ 1966 ਮੰਨਿਆ ਜਾ ਸਕਦਾ ਹੈ, ਜਦੋਂ ਉਹਨਾਂ ਨੂੰ ਸੰਯੁਕਤ ਰਾਸ਼ਟਰ ਦੇ ਇੱਕ ਸੰਗਠਨ ਵਿੱਚ ਮੁੜ ਨੌਕਰੀ ਦੀ ਪੇਸ਼ਕਸ਼ ਹੋਈ। ਨਿਊਯਾਰਕ ਜਾ ਕੇ ਜੁਆਇਨ ਕਰਨ ਦਾ ਮਨ ਬਣਾ ਲਿਆ। PU ਤੋਂ ਅਸਤੀਫਾ ਦੇ ਦਿੱਤਾ, ਪਰ ਵਾਈਸ ਚਾਂਸਲਰ ਨੇ ਮਨਜ਼ੂਰ ਨਹੀਂ ਕੀਤਾ ਤੇ ਸਗੋਂ 3 ਸਾਲ ਦੀ ਛੁੱਟੀ ਦੇ ਦਿੱਤੀ। 3 ਸਾਲ ਮੁੱਕਦਿਆਂ ਤੱਕ manmohan singh ਨੂੰ ਦਿੱਲੀ ਸਕੂਲ ਆਫ ਇਕਨੋਮਿਕਸ ਤੋਂ ਆਫਰ ਆ ਗਿਆ ਸੀ। ਅਮਰੀਕਾ ਛੱਡ ਹੁਣ ਦਿੱਲੀ ਆ ਕੇ ਨਵੇਂ ਕਦਮ ਪੁੱਟਣ ਦਾ ਫੈਸਲਾ ਉਹਨਾਂ ਨੇ ਲੈ ਲਿਆ ਤੇ PU ਨੂੰ ਅਸਤੀਫਾ ਭੇਜ ਦਿੱਤਾ। ਉਸ ਵੇਲੇ ਦੇ ਵਾਈਸ ਚਾਂਸਲਰ ਨੇ ਜਵਾਬ ਲਿਖਿਆ ਕਿ ਸਾਡੇ ਲਈ ਇਹ ਵੱਡਾ ਝਟਕਾ ਹੈ। ਦਿੱਲੀ ਵਿੱਚ ਉਹ ਰਿਸਰਚ ਤੋਂ, ਟੀਚਿੰਗ ਤੋਂ, ਸਰਕਾਰੀ ਮੁਲਾਜ਼ਮ ਤੋਂ, ਸਿਆਸਤਦਾਨ ਤੋਂ ਫਿਰ ਪ੍ਰਧਾਨ ਮੰਤਰੀ ਤੱਕ ਬਣੇ, ਪਰ ਪੰਜਾਬ ਯੂਨੀਵਰਸਿਟੀ ਤੇ manmohan singh ਦਾ ਰਿਸ਼ਤਾ ਮੁੱਕਿਆ ਨਹੀਂ ਜੇ। 12 ਮਾਰਚ 1983 ਨੂੰ ਉਹਨਾਂ ਨੂੰ ਆਨਰੇਰੀ ਡਾਕਟਰ ਆਫ ਲਿਟਰੇਚਰ ਦੀ ਉਪਾਧੀ ਦਿੱਤੀ ਗਈ ਪੰਜਾਬ ਯੂਨੀਵਰਸਿਟੀ ਵੱਲੋਂ। 11 ਮਾਰਚ 2009 ਨੂੰ ਵੀ ਉਹ ਆਏ ਤਾਂ ਆਨਰੇਰੀ ਡਾਕਟਰ ਆਫ ਲਾਅ ਨਾਲ ਸਨਮਾਨੇ ਗਏ। ਸਾਲ 2015 ਵਿੱਚ ਆਪਣੇ ਪੁਰਾਣੇ ਡਿਪਾਰਟਮੈਂਟ ਵਿੱਚ ਰਸਮੀ ਤੌਰ ਤੇ ਜਵਾਹਰ ਲਾਲ ਨਹਿਰੂ ਚੇਅਰ ਪ੍ਰੋਫੈਸਰ ਬਣੇ। PU ਵਿੱਚ ਉਹਨਾਂ ਦੇ ਨਾਮ ਉੱਤੇ ਵੀ ਇੱਕ ਚੇਅਰ ਹੈ। ਉਹਨਾਂ ਨੇ ਯੂਨੀਵਰਸਿਟੀ ਨੂੰ ਕਰੀਬ 3500 ਕਿਤਾਬਾਂ ਵੀ ਦਿੱਤੀਆਂ ਨੇ। ਅਖੀਰਲੀ ਵਾਰੀ ਉਹ PU ਆਏ ਇੱਕ ਲੈਕਚਰ ਦੇਣ। ਸਾਲ 2018 ਦੇ ਇਸ ਲੈਕਚਰ ਵਿੱਚ ਉਹਨਾਂ ਨੇ ਆਪਣੇ ਸਹਿਜ, ਨਰਮ ਪਰ ਸਖਤ ਤਰੀਕੇ ਨਾਲ ਕਿਹਾ ਸੀ ਕਿ ਵਖਰੇਵੇਂ ਪੈਦਾ ਕਰਨ ਵਾਲੀ ਸਿਆਸਤ ਲੋਕਤੰਤਰ ਨੂੰ ਹੀ ਖਤਰੇ 'ਚ ਪਾ ਦੇਵੇਗੀ। ਭਾਵੇਂ manmohan singh ਨੇ ਆਪਣੀ ਪਿਛੋਕੜ, ਔਖਿਆਈਆਂ ਤੇ ਚੁਣੌਤੀਆਂ ਦਾ ਰੋਣਾ ਰੋ ਕੇ ਸਿਆਸੀ ਲਾਹਾ ਨਹੀਂ ਲਿਆ, ਪਰ ਆਖਰ ਇਹ ਲੋਕਤੰਤਰ ਹੀ ਸੀ ਜਿਸ ਨੇ ਵੰਡ ਦਾ ਸੰਤਾਪ ਝੱਲ ਕੇ ਆਏ ਪਿੰਡ ਗਾਹ, ਕਸਬਾ ਚਕਵਾਲ ਤੇ ਫਿਰ ਸ਼ਹਿਰ ਪਿਸ਼ਾਵਰ ਦੇ ਮੋਹਣੇ ਨੂੰ ਇੱਕ ਆਤਮ ਵਿਸ਼ਵਾਸ ਨਾਲ ਭਰੇ ਭਾਰਤ ਦਾ ਇੱਕ ਮੁੱਖ ਸਿਰਜਕ ਬਣਾ ਦਿੱਤਾ ਸੀ।